ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਇਹ ਗਲਾ ਡਿਜ਼ਾਈਨਦਾਰ ਤੁਹਾਨੂੰ ਬਣਾ ਕੇ ਦਿਖਾਉਣੇ ਆ ਜੀ। 5 ਇੰਚ ਆਪਾਂ ਇਹਦੀ ਚੌੜਾਈ ਰੱਖੀ ਹੈ ਜੀ ਗਲੇ ਦੀ। ਠੀਕ ਹੈ ਜੀ, ਕਟਿੰਗ ਆਪਾਂ ਕਰ ਲਈ ਆ। ਹੁਣ ਆਪਾਂ ਤੁਹਾਨੂੰ ਇਹ ਲਗਾ ਕੇ ਦਿਖਾਉਣੇ ਆ ਵੀ ਆਪਾਂ ਇਹ ਸੂਟ ਦੇ ਨਾਲ ਅਟੈਚ ਕਿਸ ਤਰ੍ਹਾਂ ਕਰਨਾ। ਇਸ ਤਰ੍ਹਾਂ ਕਰਕੇ ਤੁਸੀਂ ਪ੍ਰੈਸ ਦੇ ਨਾਲ ਪਹਿਲਾਂ ਇਹਨੂੰ ਲਗਾ ਲੈਣਾ। ਲਗਾਉਣ ਤੋਂ ਬਾਅਦ ਇਹਨੂੰ ਪੌਣਾ ਪੌਣਾ ਇੰਚ ਕੱਪੜਾ ਛੱਡ ਕੇ ਤੁਸੀਂ ਇਸ ਤਰ੍ਹਾਂ ਕਰਕੇ ਟੱਕ ਲਗਾ ਲੈਣੇ ਆ। ਟੱਕ ਲਗਾਉਣ ਤੋਂ ਬਾਅਦ ਪ੍ਰੈਸ ਨਾਲ ਇਹਨੂੰ ਚੰਗੀ ਤਰ੍ਹਾਂ ਲਗਾ ਕੇ ਇਸ ਤਰ੍ਹਾਂ ਕਰਕੇ ਗਲੂ ਦੇ ਨਾਲ ਲਗਾ ਕੇ ਇਹਨੂੰ ਤੁਸੀਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਹਲਕੀ ਜਿਹੀ ਪ੍ਰੈਸ ਲਗਾ ਦੇਣੀ ਆ। ਪ੍ਰੈਸ ਫੇਰਨ ਤੋਂ ਬਾਅਦ ਤੁਸੀਂ ਇਹਨੂੰ ਇਹ ਜੀ ਮੈਂ ਕਾਟਨ ਦੇ ਸੂਟ ਦੇ ਉੱਪਰ ਡਿਜ਼ਾਈਨ ਬਣਾ ਰਹੀ ਹਾਂ। ਠੀਕ ਹੈ ਜੀ, ਇੱਥੇ ਤੁਸੀਂ ਛੋਟਾ ਟੱਕ ਲਗਾ ਕੇ ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਵੀ ਫੋਲਡ ਕਰਨਾ ਕੱਪੜੇ ਨੂੰ। ਇਹ ਦੇਖੋ ਜੀ, ਇਸ ਤਰ੍ਹਾਂ ਗਲਾ ਬਣ ਜੂਗਾ ਇਹ। ਹੁਣ ਆਪਾਂ ਇਹ ਵਾਲੀ ਲੈਸ ਲਗਾਉਣੀ ਆ। ਲੈਸ ਤੁਸੀਂ ਇਸ ਤਰ੍ਹਾਂ ਲਗਾ ਕੇ ਇਹਨੂੰ ਉਲਟੀ ਆਪਾਂ ਲੈਸ ਰੱਖੀ ਹੋਈ ਹੈ, ਉਲਟਾ ਹੀ ਆਪਾਂ ਗਲਾ ਰੱਖਿਆ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਇੱਧਰਲੀ ਸਾਈਡ ਤੇ ਵੀ ਤੁਸੀਂ ਇਸ ਤਰ੍ਹਾਂ ਹੀ ਲਗਾਉਣੀ ਆ, ਬਿਲਕੁਲ ਨਾਲ ਨਾਲ ਲਗਾ ਕੇ। ਇਹ ਦੇਖੋ ਜੀ, ਇਹ ਵਾਲਾ ਗਲਾ ਇਸ ਤਰ੍ਹਾਂ ਕਰਕੇ ਆਪਾਂ ਨੇ ਇਹ ਲਗਾ ਲਿਆ ਲੈਸ। ਹੁਣ ਆਪਾਂ ਇਹਦੇ ਵਿੱਚ ਵਾਲੀ ਸਾਈਡ ਤੇ ਵੀ ਲੈਸ ਲਗਾਵਾਂਗੇ। ਦੇਖੋ ਜਿਹੜਾ ਆਪਾਂ ਨੇ ਕੱਟ ਪਾਇਆ ਹੋਇਆ।
ਇਹ ਆਪਾਂ ਕੱਟ ਕਰਕੇ ਇਸ ਤਰ੍ਹਾਂ ਕਰਕੇ ਲੈਸ ਲਗਾਵਾਂਗੇ। ਸੈਂਟਰ ਦੇ ਵਿੱਚ ਵੀ ਆਪਾਂ ਇੱਕ ਫਲਾਵਰ ਕੱਟ ਕੇ ਇਹਨੂੰ ਇਸ ਤਰ੍ਹਾਂ ਕਰਕੇ ਲਗਾਵਾਂਗੇ। ਇਹ ਦੇਖੋ ਜੀ, ਇਹ ਆਪਣਾ ਇਸ ਤਰ੍ਹਾਂ ਗਲਾ ਰੈਡੀ ਹੋ ਗਿਆ। ਇਹ ਜਿਹੜੀਆਂ ਮੇਰੀਆਂ ਭੈਣਾਂ ਨੇ ਕੋਈ ਵੀ ਡਿਜ਼ਾਈਨਦਾਰ ਗਲਾ ਸਿੱਖਣਾ ਹੋਵੇ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ। ਠੀਕ ਹੈ ਜੀ, ਆਪਾਂ ਤੁਹਾਡੇ ਵਾਸਤੇ ਉਸ ਤਰ੍ਹਾਂ ਦੇ ਹੀ ਗਲੇ ਦੀ ਕਟਿੰਗ ਤੇ stitching ਲੈ ਕੇ ਆਇਆ ਕਰਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਤੁਸੀਂ ਉਲਟੀ ਸਾਈਡ ਤੇ ਗਲੇ ਨੂੰ ਰੱਖਣਾ, ਕਮੀਜ਼ ਦਾ ਪੀਸ ਤੁਸੀਂ ਉਲਟਾ ਲੈਣਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਪਹਿਲਾਂ ਸੈਂਟਰ ਦੀ ਸੀਨ ਲਗਾਈ ਹੈ, ਹੁਣ ਆਪਾਂ ਸਾਈਡ ਸਾਈਡ ਤੇ ਲਗਾਵਾਂਗੇ ਬੁਕਰਮ ਦੇ ਬਿਲਕੁਲ ਨਾਲ ਨਾਲ ਜੜ ਦੇ ਵਿੱਚ। ਇਸ ਤਰ੍ਹਾਂ ਕਰਕੇ ਤੁਸੀਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਕਟਿੰਗ ਕਰ ਲੈਣੀ ਹੈ, ਫਿਰ ਟੱਕ ਲਗਾ ਲੈਣੇ ਨੇ। ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਪਲਟੀ ਮਾਰ ਲੈਣਾ ਗਲੇ ਨੂੰ, ਫਿਰ ਬਿਲਕੁਲ ਨੁੱਕਰ ਤੇ ਤੁਸੀਂ ਸੀਨ ਲਗਾਉਣੀ ਆ। ਪੂਰੀ ਲੁੱਕ ਦਿਖਾਵਾਂਗੇ ਆਪਾਂ ਤੁਹਾਨੂੰ ਕਮੀਜ਼ ਦੀ, ਇਹਦੀ ਬਣੇ ਹੋਏ ਦੀ। ਇਸ ਤਰ੍ਹਾਂ ਕਰਕੇ ਤੁਸੀਂ ਇਹ ਬਿਲਕੁਲ ਨਾਲ ਨਾਲ ਇਸ ਤਰ੍ਹਾਂ ਕਰਕੇ ਸੀਨ ਲਗਾਉਣੀ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਹੁਣ ਆਪਾਂ ਸੈਂਟਰ ਦੇ ਵਿੱਚ ਸੀਨ ਲਗਾਵਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਬਣ ਕੇ ਰੈਡੀ ਹੋਇਆ।